ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Punjabi Industry ਦੇ ਮੰਨੇ ਪਰਮੰਨੇ ਕਲਾਕਾਰ Ninja ਦੇ ਬਾਰੇ, ਜੋ ਕਿ ਇੱਕ ਵਾਰ ਫਿਰ ਤੋਂ ਚਰਚਾਵਾਂ ਦੇ ਵਿੱਚ ਆਉਣ ਵਾਲੇ ਨੇ। ਤੁਹਾਨੂੰ ਦੱਸ ਦਿੰਨੇ ਕਿਉਂ, ਕਿਉਂਕਿ 20 ਜੁਲਾਈ ਨੂੰ ਇੱਕ ਐਸਾ ਗੀਤ ਆ ਰਿਹਾ ਜੋ ਪਿਆਰ ਭਰਪੂਰ ਹੈ, ਰੋਮਾਂਟਿਕ ਗੀਤ ਹੈ, ਜਿਸ ਦਾ ਟਾਈਟਲ ਹੈਗਾ Heer. Heer ਨਾਮ ਤੋਂ ਹੀ ਜ਼ਾਹਿਰ ਹੋ ਰਿਹਾ ਕਿ ਰੋਮਾਂਟਿਕ ਕਹਾਣੀ ਹੋਣ ਵਾਲੀ ਹੈ। ਕਿੰਨੇ ਕੁ ਸੰਘਰਸ਼ ਹੁੰਦੇ ਨੇ ਇਸ ਗਾਣੇ ਦੇ ਵਿੱਚ ਪਿਆਰ ਨੂੰ ਪਾਉਣ ਦੇ ਲਈ, ਇਹ ਤਾਂ Heer ਵੀਡੀਓ ਦੇਖਣੀ ਪੈਣੀ ਜਦੋਂ Heer ਦੀ ਵੀਡੀਓ ਆਏਗੀ। ਲੇਕਿਨ ਨਾਲ ਨਾਲ ਤੁਹਾਨੂੰ ਦੱਸ ਦਿੰਦੇ ਕਿ ਸ਼ਹਿਨਾਜ਼ ਅਖਤਰ ਨੇ ਗਾਣਾ ਗਾਇਆ ਹੈ Ninja ਦੇ ਨਾਲ ਔਰ ਮਾਹੀ ਸੰਧੂ ਤੇ ਸੁਸ਼ਮਿਤਾ ਸਿੰਘ ਇਹਨਾਂ ਨੇ ਜਿਹੜਾ ਹੈ ਗਾਣੇ ਦੇ ਵਿੱਚ ਫੀਚਰਿੰਗ ਕੀਤੀ ਹੈ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜਿਵੇਂ ਸਾਵਣ ਦਾ ਮਹੀਨਾ ਚੱਲ ਰਿਹਾ, ਸਾਉਣ ਦੇ ਮਹੀਨੇ ਦੇ ਵਿੱਚ ਸਾਫ਼-ਸਾਫ਼ Ninja ਦੀ ਵੀਡੀਓਜ਼ ਦੇਖ ਕੇ ਪਤਾ ਚੱਲ ਰਿਹਾ ਕਿ Ninja ਜੋ ਨੇ ਉਹ ਸ਼ਿਵ ਭਗਤ ਨੇ, ਸ਼ਿਵਲਿੰਗ ਤੇ ਜਲ ਚੜਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਇਹ ਵੀਡੀਓਜ਼ ਕਿਤੇ ਨਾ ਕਿਤੇ ਲੋਕ ਜੋ ਨੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ, ਕਿਉਂਕਿ ਸਾਉਣ ਦਾ ਮਹੀਨਾ ਚੱਲ ਰਿਹਾ ਔਰ ਹਰ ਕੋਈ ਜੋ ਹੈ ਮੰਦਿਰ ਜਾਂਦਾ ਹੈ ਦਰਸ਼ਨ ਕਰਨ ਦੇ ਲਈ ਭੋਲੇ ਬਾਬਾ ਦੇ। ਸੋ ਇਸ ਤੋਂ ਇਲਾਵਾ Ninja ਦੇ ਅਗਰ ਸੋਸ਼ਲ ਹੈਂਡਲ ਦੀ ਗੱਲ ਕਰੀਏ ਤਾਂ ਓਮ ਦਾ ਜਾਪ ਲਗਾ ਕੇ ਉਹਨਾਂ ਨੇ ਇੱਕ ਵੀਡੀਓ ਪੋਸਟ ਕੀਤੀ ਹੈ। ਇਸ ਤੋਂ ਇਹ ਗੈਸ ਕਰ ਸਕਦੇ ਕਿ ਅੱਜ ਕੱਲ੍ਹ Ninja ਬਹੁਤ ਮੈਡੀਟੇਸ਼ਨ ਕਰ ਰਹੇ ਨੇ, ਆਪਣੇ ਪੀਸ ਨੂੰ ਮੇਨਟੇਨ ਰੱਖਣ ਦੇ ਲਈ ਐਫਰਟਸ ਕਰ ਰਹੇ ਨੇ। ਸੋ ਕਿਉਂਕਿ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਅਕਸਰ ਅਸੀਂ ਦੇਖਦੇ ਪਹਾੜਾਂ ਦੇ ਵਿੱਚ ਜਾਂਦੇ ਨੇ ਆਪਣੇ ਆਪ ਨੂੰ ਸਕੂਨ ਦੇਣ ਦੇ ਲਈ, ਸ਼ਾਂਤੀ ਦੇ ਲਈ। ਸੋ ਹਰ ਕਿਸੇ ਦਾ ਆਪਣਾ ਆਪਣਾ ਜ਼ਰੀਆ ਹੈ, ਹਰ ਕਿਸੇ ਦਾ ਆਪਣਾ ਸਟਾਈਲ ਹੈ। ਸੋ ਤੁਸੀਂ ਇਹ ਜਿਹੜੀ ਵੀਡੀਓ ਦੇਖ ਰਹੇ ਹੋ Ninja ਦੀ, ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀਆਂ ਨੇ ਔਰ ਇੰਤਜ਼ਾਰ ਵੀ ਕੀਤਾ ਜਾ ਰਿਹਾ Heer ਦਾ। ਇਸ ਤੋਂ ਇਲਾਵਾ ਅਗਰ ਗੱਲ ਕਰੀਏ Ninja ਦੀ ਤਾਂ Ninja ਕੈਨੇਡਾ ਦੇ ਵਿੱਚ ਰਹਿੰਦੇ ਨੇ ਆਪਣੀ ਫੈਮਿਲੀ ਦੇ ਨਾਲ, ਦੋ ਇਹਨਾਂ ਦੇ ਬੇਟੇ ਨੇ ਔਰ ਬਹੁਤ ਪਿਆਰੀ ਲਵ ਸਟੋਰੀ ਹੈ Ninja ਦੀ। ਜਦੋਂ ਕਦੇ Ninja ਦਾ ਅਸੀਂ ਡਿਟੇਲ ਦੇ ਵਿੱਚ ਜ਼ਿਕਰ ਕਰਾਂਗੇ, ਤੁਹਾਨੂੰ ਜ਼ਰੂਰ ਜਿਹੜੀ Ninja ਦੀ ਵਾਈਫ ਦੇ ਨਾਲ ਉਹਨਾਂ ਦੀ ਲਵ ਸਟੋਰੀ ਉਹਦੇ ਬਾਰੇ ਅਸੀਂ ਜ਼ਿਕਰ ਕਰਾਂਗੇ। ਲੇਕਿਨ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ, Ninja ਲਾਈਵ ਸ਼ੋਜ਼ ਕਰਦੇ ਨਜ਼ਰ ਆ ਰਹੇ ਨੇ ਵਿਆਹਾਂ ਦੇ ਵਿੱਚ ਕਹਿ ਸਕਦੇ ਹਾਂ ਅਸੀਂ, ਜਾਂ ਫਿਰ ਬਹੁਤ ਸਾਰੇ ਲੋਕ ਜੋ ਨੇ Ninja ਨੂੰ ਆਪਣੇ ਫੰਕਸ਼ਨਸ ਤੇ ਓਕੇਸ਼ਨਲੀ ਇਨਵਾਈਟ ਕਰਦੇ ਨੇ, ਕਿਉਂਕਿ Ninja ਦੀ ਆਵਾਜ਼ ਜਿਹੜੀ ਹੈ ਬਹੁਤ ਰੂਹ ਨੂੰ ਟੱਚ ਕਰਦੀ ਹੈ। ਔਰ ਇੰਡਸਟਰੀ ਦੇ ਵਿੱਚ ਪਹਿਲੇ ਇਹੋ ਜਿਹੇ ਆਰਟਿਸਟ ਨੇ Ninja ਜਿਹੜੇ ਅਲਗੋਜ਼ੇ ਵਜਾ ਲੈਂਦੇ ਨੇ। ਸੋ ਕੋਈ ਵੀ ਆਰਟਿਸਟ ਜਿਹੜਾ ਇਸ ਨਹੀਂ ਵਜਾਉਂਦਾ, ਸਾਰੇ ਹੈਲਪ ਲੈਂਦੇ ਨੇ, ਲੇਕਿਨ ਬਹੁਤ ਸਾਰੇ ਮਿਊਜ਼ੀਕਲ ਇੰਸਟਰੂਮੈਂਟਸ Ninja ਨੂੰ ਪਰਸਨਲੀ ਵੀ ਚਲਾਉਣੇ ਆਉਂਦੇ ਨੇ। ਸੋ ਫਿਲਹਾਲ ਦੇ ਲਈ Heer ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ Heer ਜਿਹੜੀ 20 ਜੁਲਾਈ ਨੂੰ YouTube ਤੇ ਆ ਜਾਏਗੀ ਔਰ Ninja ਸ਼ੇਅਰ ਵੀ ਕਰਨਗੇ ਇਸ ਦੀ ਵੀਡੀਓ ਨੂੰ ਔਰ ਦੇਖਣਾ ਹੀ ਹੋਵੇਗਾ ਕਿ ਕਿੱਦਾਂ ਦੀ ਸਟੋਰੀ ਹੈ ਔਰ ਕੀ ਕੁਝ ਖਾਸ ਹੁੰਦਾ ਇਸ ਗਾਣੇ ਦੇ ਵਿੱਚ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Punjabi Industry ਦੇ ਮੰਨੇ ਪਰਮੰਨੇ ਕਲਾਕਾਰ Ninja ਦੇ ਬਾਰੇ, ਜੋ ਕਿ ਇੱਕ ਵਾਰ ਫਿਰ ਤੋਂ ਚਰਚਾਵਾਂ ਦੇ ਵਿੱਚ ਆਉਣ ਵਾਲੇ ਨੇ। ਤੁਹਾਨੂੰ ਦੱਸ ਦਿੰਨੇ ਕਿਉਂ, ਕਿਉਂਕਿ 20 ਜੁਲਾਈ ਨੂੰ ਇੱਕ ਐਸਾ ਗੀਤ ਆ ਰਿਹਾ ਜੋ ਪਿਆਰ ਭਰਪੂਰ ਹੈ, ਰੋਮਾਂਟਿਕ ਗੀਤ ਹੈ, ਜਿਸ ਦਾ ਟਾਈਟਲ ਹੈਗਾ Heer. Heer ਨਾਮ ਤੋਂ ਹੀ ਜ਼ਾਹਿਰ ਹੋ ਰਿਹਾ ਕਿ ਰੋਮਾਂਟਿਕ ਕਹਾਣੀ ਹੋਣ ਵਾਲੀ ਹੈ। ਕਿੰਨੇ ਕੁ ਸੰਘਰਸ਼ ਹੁੰਦੇ ਨੇ ਇਸ ਗਾਣੇ ਦੇ ਵਿੱਚ ਪਿਆਰ ਨੂੰ ਪਾਉਣ ਦੇ ਲਈ, ਇਹ ਤਾਂ Heer ਵੀਡੀਓ ਦੇਖਣੀ ਪੈਣੀ ਜਦੋਂ Heer ਦੀ ਵੀਡੀਓ ਆਏਗੀ। ਲੇਕਿਨ ਨਾਲ ਨਾਲ ਤੁਹਾਨੂੰ ਦੱਸ ਦਿੰਦੇ ਕਿ ਸ਼ਹਿਨਾਜ਼ ਅਖਤਰ ਨੇ ਗਾਣਾ ਗਾਇਆ ਹੈ Ninja ਦੇ ਨਾਲ ਔਰ ਮਾਹੀ ਸੰਧੂ ਤੇ ਸੁਸ਼ਮਿਤਾ ਸਿੰਘ ਇਹਨਾਂ ਨੇ ਜਿਹੜਾ ਹੈ ਗਾਣੇ ਦੇ ਵਿੱਚ ਫੀਚਰਿੰਗ ਕੀਤੀ ਹੈ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜਿਵੇਂ ਸਾਵਣ ਦਾ ਮਹੀਨਾ ਚੱਲ ਰਿਹਾ, ਸਾਉਣ ਦੇ ਮਹੀਨੇ ਦੇ ਵਿੱਚ ਸਾਫ਼-ਸਾਫ਼ Ninja ਦੀ ਵੀਡੀਓਜ਼ ਦੇਖ ਕੇ ਪਤਾ ਚੱਲ ਰਿਹਾ ਕਿ Ninja ਜੋ ਨੇ ਉਹ ਸ਼ਿਵ ਭਗਤ ਨੇ, ਸ਼ਿਵਲਿੰਗ ਤੇ ਜਲ ਚੜਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਇਹ ਵੀਡੀਓਜ਼ ਕਿਤੇ ਨਾ ਕਿਤੇ ਲੋਕ ਜੋ ਨੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ, ਕਿਉਂਕਿ ਸਾਉਣ ਦਾ ਮਹੀਨਾ ਚੱਲ ਰਿਹਾ ਔਰ ਹਰ ਕੋਈ ਜੋ ਹੈ ਮੰਦਿਰ ਜਾਂਦਾ ਹੈ ਦਰਸ਼ਨ ਕਰਨ ਦੇ ਲਈ ਭੋਲੇ ਬਾਬਾ ਦੇ। ਸੋ ਇਸ ਤੋਂ ਇਲਾਵਾ Ninja ਦੇ ਅਗਰ ਸੋਸ਼ਲ ਹੈਂਡਲ ਦੀ ਗੱਲ ਕਰੀਏ ਤਾਂ ਓਮ ਦਾ ਜਾਪ ਲਗਾ ਕੇ ਉਹਨਾਂ ਨੇ ਇੱਕ ਵੀਡੀਓ ਪੋਸਟ ਕੀਤੀ ਹੈ। ਇਸ ਤੋਂ ਇਹ ਗੈਸ ਕਰ ਸਕਦੇ ਕਿ ਅੱਜ ਕੱਲ੍ਹ Ninja ਬਹੁਤ ਮੈਡੀਟੇਸ਼ਨ ਕਰ ਰਹੇ ਨੇ, ਆਪਣੇ ਪੀਸ ਨੂੰ ਮੇਨਟੇਨ ਰੱਖਣ ਦੇ ਲਈ ਐਫਰਟਸ ਕਰ ਰਹੇ ਨੇ। ਸੋ ਕਿਉਂਕਿ ਬਹੁਤ ਸਾਰੇ ਕਲਾਕਾਰ ਜਿਹੜੇ ਨੇ, ਅਕਸਰ ਅਸੀਂ ਦੇਖਦੇ ਪਹਾੜਾਂ ਦੇ ਵਿੱਚ ਜਾਂਦੇ ਨੇ ਆਪਣੇ ਆਪ ਨੂੰ ਸਕੂਨ ਦੇਣ ਦੇ ਲਈ, ਸ਼ਾਂਤੀ ਦੇ ਲਈ। ਸੋ ਹਰ ਕਿਸੇ ਦਾ ਆਪਣਾ ਆਪਣਾ ਜ਼ਰੀਆ ਹੈ, ਹਰ ਕਿਸੇ ਦਾ ਆਪਣਾ ਸਟਾਈਲ ਹੈ। ਸੋ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ Ninja ਦੀ, ਇਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀਆਂ ਨੇ ਔਰ ਇੰਤਜ਼ਾਰ ਵੀ ਕੀਤਾ ਜਾ ਰਿਹਾ Heer ਦਾ। ਇਸ ਤੋਂ ਇਲਾਵਾ ਅਗਰ ਗੱਲ ਕਰੀਏ Ninja ਦੀ, ਤਾਂ Ninja ਕੈਨੇਡਾ ਦੇ ਵਿੱਚ ਰਹਿੰਦੇ ਨੇ ਆਪਣੀ ਫੈਮਿਲੀ ਦੇ ਨਾਲ, ਦੋ ਇਹਨਾਂ ਦੇ ਬੇਟੇ ਨੇ ਔਰ ਬਹੁਤ ਪਿਆਰੀ ਲਵ ਸਟੋਰੀ ਹੈ Ninja ਦੀ। ਜਦੋਂ ਕਦੇ Ninja ਦਾ ਅਸੀਂ ਡਿਟੇਲ ਦੇ ਵਿੱਚ ਜ਼ਿਕਰ ਕਰਾਂਗੇ, ਤੁਹਾਨੂੰ ਜ਼ਰੂਰ ਜਿਹੜੀ Ninja ਦੀ ਵਾਈਫ ਦੇ ਨਾਲ ਉਹਨਾਂ ਦੀ ਲਵ ਸਟੋਰੀ ਉਹਦੇ ਬਾਰੇ ਅਸੀਂ ਜ਼ਿਕਰ ਕਰਾਂਗੇ। ਲੇਕਿਨ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ, Ninja ਲਾਈਵ ਸ਼ੋਜ਼ ਕਰਦੇ ਨਜ਼ਰ ਆ ਰਹੇ ਨੇ ਵਿਆਹਾਂ ਦੇ ਵਿੱਚ ਕਹਿ ਸਕਦੇ ਹਾਂ ਅਸੀਂ, ਜਾਂ ਫਿਰ ਬਹੁਤ ਸਾਰੇ ਲੋਕ ਜੋ ਨੇ Ninja ਨੂੰ ਆਪਣੇ ਫੰਕਸ਼ਨਸ ਤੇ ਓਕੇਸ਼ਨਲੀ ਇਨਵਾਈਟ ਕਰਦੇ ਨੇ, ਕਿਉਂਕਿ Ninja ਦੀ ਆਵਾਜ਼ ਜਿਹੜੀ ਹੈ ਬਹੁਤ ਰੂਹ ਨੂੰ ਟੱਚ ਕਰਦੀ ਹੈ। ਔਰ ਇੰਡਸਟਰੀ ਦੇ ਵਿੱਚ ਪਹਿਲੇ ਇਹੋ ਜਿਹੇ ਆਰਟਿਸਟ ਨੇ Ninja ਜਿਹੜੇ ਅਲਗੋਜ਼ੇ ਵਜਾ ਲੈਂਦੇ ਨੇ। ਸੋ ਕੋਈ ਵੀ ਆਰਟਿਸਟ ਜਿਹੜਾ ਇਸ ਨਹੀਂ ਵਜਾਉਂਦਾ, ਸਾਰੇ ਹੈਲਪ ਲੈਂਦੇ ਨੇ, ਲੇਕਿਨ ਬਹੁਤ ਸਾਰੇ ਮਿਊਜ਼ੀਕਲ ਇੰਸਟਰੂਮੈਂਟਸ Ninja ਨੂੰ ਪਰਸਨਲੀ ਵੀ ਚਲਾਉਣੇ ਆਉਂਦੇ ਨੇ। ਸੋ ਫਿਲਹਾਲ ਦੇ ਲਈ Heer ਦਾ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ Heer ਜਿਹੜੀ 20 ਜੁਲਾਈ ਨੂੰ YouTube ਤੇ ਆ ਜਾਏਗੀ ਔਰ Ninja ਸ਼ੇਅਰ ਵੀ ਕਰਨਗੇ ਇਸ ਦੀ ਵੀਡੀਓ ਨੂੰ, ਔਰ ਦੇਖਣਾ ਹੀ ਹੋਵੇਗਾ ਕਿ ਕਿੱਦਾਂ ਦੀ ਸਟੋਰੀ ਹੈ ਔਰ ਕੀ ਕੁਝ ਖਾਸ ਹੁੰਦਾ ਇਸ ਗਾਣੇ ਦੇ ਵਿੱਚ।